ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, 48 ਗਾਵਾਂ ਵਿਕਾਊ, ਵੱਡੀਆਂ ਵੱਡੀਆਂ ਫਾਰਮਾਂ ਨੇ ਵੀਰੇ, 48 ਗਾਵਾਂ ਵਿਕਾਊ। ਤੁਸੀਂ ਸੂਈਆਂ ਸਵਾਈਆਂ ਵੀਰੇ, ਖੀਰੀਆਂ ਬੱਸੀਆਂ, ਦੋ ਦੰਦ, ਚਾਰ ਦੰਦ, ਪਹਿਲੇ ਸੂਏ ਦੇ ਵਿੱਚ ਵਹਿੜਾਂ ਭਾਲਦੇ ਹੋ ਤਾਂ ਤੁਹਾਨੂੰ ਵੀਰੇ ਉਹ ਵੀ ਕਾਫੀ ਮਾਤਰਾ 'ਚ ਮਾਲ ਮਿਲ ਜੂ। 35, 40, 45 ਕਿਲੋ ਵਾਲਾ ਵੀਰੇ ਤੁਹਾਡਾ ਸੁਪਨਾ ਹੈਗਾ, ਤੁਸੀਂ ਇਹੋ ਜਿਹੀ ਗਊ ਭਾਲਦੇ ਹੋ ਤਾਂ ਤੁਹਾਨੂੰ ਵੀਰੇ ਉਹ ਵੀ ਸੂਈ ਸਵਾਈ ਰੈਡੀ ਦੁੱਧ ਵਾਲੀ ਵਾਧੂ ਵੀਰੇ ਨਗ ਮਿਲ ਜਾਣਗੇ। ਵੀਡੀਓ ਸਾਰੀ ਦੇਖ ਲਿਓ, ਵੀਡੀਓ ਵਿੱਚ ਕਿੰਨੀਆਂ ਗਾਈਆਂ, ਕਦੋਂ ਵੇਚਣੀਆਂ, ਕਿੱਥੇ ਵੇਚਣੀਆਂ, ਉਹ ਵੀਰੇ ਤੁਹਾਨੂੰ ਸਾਰਾ ਕੁਝ ਵੀਡੀਓ ਵਿੱਚ ਦੱਸਿਆ ਜਾਊਗਾ। 48 ਨਗ ਆ ਵੀਰੇ ਟੋਟਲ, ਅੱਧਾ ਮਾਲ ਸੂਆ ਵਾ, ਅੱਧਾ ਸੂਣ ਵਾਲਾ ਗਾ। ਵੈਰਾਈਟੀ ਵੀਰੇ ਜਿਵੇਂ HF jersey, Sahiwal, coffee cross, ਐਰਸਰ, ਗਰਲੈਂਡੋ ਆਦਿ ਹਰ ਤਰ੍ਹਾਂ ਦੀ ਨਸਲ ਦੀਆਂ ਵੀਰੇ 48 ਨਗ ਵਿਕਾਊ ਆ। ਤੋਕੜ ਵਹਿੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਹਾਂਜੀ ਵੀਰੇ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ ਵੀਰੇ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ 1 ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰੇ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਵੱਡੀ ਗੱਲ ਵੀਰ ਜੀ, ਜਦੋਂ ਤੁਸੀਂ WhatsApp ਦੇ ਉੱਪਰ ਵੀਰੇ ਕੋਈ ਵੀ ਮੈਸੇਜ ਕਰੋਗੇ, WhatsApp ਦੇ ਉੱਪਰ ਜਿਹੜੀ ਤੁਹਾਨੂੰ ਸਾਡੀ ਲੋਕੇਸ਼ਨ ਆ, ਉਹ ਮੈਸੇਜ ਕਰਨ ਦੇ ਨਾਲ ਵੀਰੇ ਆਟੋਮੈਟਿਕ ਤੁਹਾਡੇ ਕੋਲੇ ਆ ਜਾਊਗੀ। ਉਹ ਟੱਚ ਕਰੇ ਤੋਂ ਖੁੱਲ੍ਹ ਜਾਂਦੀ ਆ, ਉਹ ਸਿੱਧਾ ਫਿਰ ਵੀਰਾਂ ਨੂੰ ਫਾਰਮ ਤੇ ਲੈ ਕੇ ਆਉਂਦੀ ਆ। ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਂਦੀ। ਜਿਹੜੇ ਵੀਰ ਥੋੜ੍ਹਾ ਜਿਹਾ ਲੋਕੇਸ਼ਨ ਬਾਰੇ ਘੱਟ ਜਾਣੂ ਆ, ਉਹ ਵੀ ਉਹ ਲੋਕੇਸ਼ਨ ਨੂੰ ਵੀਰੇ ਖੋਲ੍ਹ ਲੈਂਦੇ ਆ। ਜਿਹੜਾ ਵੀਰੇ ਲਾਟ ਕੱਢਾਂਗੇ 48 ਗਾਵਾਂ ਦਾ, ਇਹਦੇ ਵਿੱਚ ਵੀਰੇ ਅੱਧਾ ਮਾਲ ਤਾਜ਼ਾ ਸੂਆ ਹੋਊ, ਅੱਧਾ ਸੂਣ ਵਾਲਾ ਹੋਊਗਾ। ਤੁਸੀਂ ਇਹਦੇ ਵਿੱਚ ਇੱਕ ਲਿਜਾ ਸਕਦੇ ਹੋ, ਦੋ ਲਿਜਾ ਸਕਦੇ ਹੋ, ਚਾਰ, ਜਿੰਨੀਆਂ ਵੀ ਤੁਹਾਡੀ ਇੱਛਾ ਹੋਊਗੀ ਉਹ ਤੁਸੀਂ ਆਪਦੇ ਹਿਸਾਬ ਨਾਲ ਵੀਰੇ ਇੱਥੇ ਆ ਕੇ ਫਾਰਮ ਤੇ ਆਪਦਾ ਦੇਖ ਕੇ ਲਿਜਾ ਸਕਦੇ ਹੋ। ਤੇ ਮੱਝਾਂ ਦੇ ਵੀ ਵੀਰੇ ਦੋ ਤਿੰਨ ਨਗ ਆਪਾਂ ਲਾਜ਼ਮੀ ਇਹਦੇ ਵਿੱਚ ਲਾਉਣੇ ਹੁੰਦੇ ਆ ਹਰ ਇੱਕ ਲਾਟ 'ਚ, ਉਹ ਵੀ ਸੂਈਆਂ ਸਵਾਈਆਂ ਹੁੰਦੀਆਂ ਨੇ। ਤੇ ਮੈਂਹ ਵਾਲਾ ਖਰੀਦਦਾ ਜਿਹੜਾ ਵੀਰ ਚਾਹਵਾਨ ਆ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ। ਜਿਹੜਾ ਲਾਟ ਵੇਚਣਾ ਵੀਰੇ, ਤੁਸੀਂ ਆਹ ਨਗ ਦੇਖ ਸਕਦੇ ਹੋ ਵੀਰੇ, ਵਹਿੜਾਂ ਇਸ ਤਰ੍ਹਾਂ ਦੇ ਨਗੀਨੇ ਹੋਣਗੇ, ਐ ਠੋਸ ਲੇਵਾ ਹੋਊ ਵੀਰੇ, ਚਾਰ ਚੁਫੇਰੇ ਨੂੰ ਫੁੱਟ ਫੁੱਟ ਦਾ ਲੇਵਾ ਹੋਊ ਬਾਈ ਜੀ, ਥਣ ਤੇ ਗੈਪ ਹੋਊ ਪੂਰਾ, ਐ ਫੁੱਟ ਫੁੱਟ ਦਾ ਹੀ ਗੈਪ ਹੋਊ, ਗੁੱਲੇ ਵਾਲਾ ਥਣ ਹੋਊ ਵੀਰੇ। ਹੱਥੀਂ ਚੋਣ ਵਾਲੀਆਂ ਵਹਿੜਾਂ ਵੀ ਮਿਲਣਗੀਆਂ, ਤੁਸੀਂ ਮਸ਼ੀਨੀ ਚਵਾਈ ਵਾਲਾ ਵੀਰੇ ਮਾਲ ਲੈਣਾ, ਉਹ ਵੀ ਮਿਲੂਗਾ। ਜਿਹੜਾ ਲਾਟ ਵੀਰੇ ਵੇਚਾਂਗੇ ਦੀ ਤਰੀਕ ਨੋਟ ਕਰ ਲਓ, ਮਗਰੋਂ ਪਿੱਛੋਂ ਕੋਈ ਵੀਰ ਨਾ ਆਇਓ। 18 ਤਰੀਕ 9ਵਾਂ ਮਹੀਨਾ 2025, ਦਿਨ ਵੀਰਵਾਰ ਬਣਦਾ ਵੀਰੇ। 18 ਤਰੀਕ 9ਵਾਂ ਮਹੀਨਾ 2025 ਵੀਰੇ, ਦਿਨ ਵੀਰਵਾਰ ਬਣਦਾ। ਉਦੋਂ ਆਪਾਂ ਪ੍ਰਮਾਤਮਾ ਦੀ ਕਿਰਪਾ ਸਦਕਾ ਸੁਬਾਹ ਵੀਰੇ 7 ਵਜੇ ਸੌਦੇ ਚਲਾ ਦਿਆਂਗੇ, ਦੁਪਹਿਰ ਦੇ 11 ਵਜੇ ਤੱਕ ਕੰਮ ਚੱਲੂਗਾ। ਤੁਸੀਂ ਆਹ ਸੜਕ ਵਾਲਾ ਵਿਊ ਦੇਖ ਸਕਦੇ ਹੋ, ਤੁਹਾਨੂੰ ਦੋਨੇ ਪਾਸੇ ਦਾ ਵਿਊ ਵੀਰੇ ਆਪਾਂ ਐਂ ਦਿਖਾਵਾਂਗੇ। ਇਹ ਜਿਹੜਾ ਤੁਹਾਨੂੰ ਵਿਊ ਵੀਰੇ ਇਸ ਤਰ੍ਹਾਂ ਆਪਣੇ ਦੇਖਣ ਨੂੰ ਮਿਲੂਗਾ 18 ਤਰੀਕ ਨੂੰ। ਪੰਜਾਬ ਦੇ ਕੋਨੇ-ਕੋਨੇ ਤੋਂ ਵੀਰ ਆਏ ਮਿਲਣਗੇ। ਤੇ ਬਾਕੀ ਬਾਈ ਜੀ, ਤੁਹਾਨੂੰ ਗੱਡੀਆਂ ਵੀਰੇ ਦੋਨੇ ਪਾਸੇ ਦੂਰ ਦੂਰ ਤੱਕ, 2-2 ਕਿੱਲੇ ਵਾਹੀ ਤੱਕ ਖੜੀਆਂ ਮਿਲਣਗੀਆਂ। ਕਾਫੀ ਮਾਤਰਾ ਦੇ ਵਿੱਚ ਵੀਰੇ ਭਾਰਾ ਮੇਲਾ ਲੱਗਿਆ ਮਿਲੂਗਾ। ਬਾਕੀ ਗਊਆਂ ਦੀ ਵੀਰੇ ਜਿਹੜੀ ਗਿਣਤੀ ਆ, ਉਹ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਹੋਊਗੀ ਵੀਰੇ। ਕੱਲੀ ਗਿਣਤੀ ਨਹੀਂ ਹੋਣੀ ਵੀਰੇ, ਗਾਈਆਂ ਦੇ ਪੁੱਤ ਹੋਣਗੇ ਉਹ ਵੀਰੇ 100-100 ਕਿਲੋਮੀਟਰ ਤੋਂ ਦੂਰੋਂ ਜਾ ਜਾ ਕੇ, ਫਾਰਮਾਂ ਦੇ ਵਿੱਚੋਂ ਦੂਰੋਂ ਜਾ ਜਾ ਕੇ ਉਹ ਦੇਖ ਕੇ ਵੀਰੇ ਨਿਰਖ ਪਰਖ ਨਾਲ ਮਾਲ ਲਿਆਂਦਾ ਹੁੰਦਾਗਾ। ਜਿੰਨਾ ਮਾਲ ਹੋਊ ਵੀਰੇ ਕੁਆਲਿਟੀਦਾਰ ਹੋਊ। ਜਦੋਂ ਤੁਸੀਂ ਵੀਰੇ ਮਾਲ ਦੇਖੋਗੇ ਤਾਂ ਦੋ ਘੜੀਆਂ ਵੀਰੇ ਖੜ ਕੇ ਦੇਖੋਗੇ ਵੀ ਹਾਂ, ਕੁਆਲਿਟੀਦਾਰ ਮਾਲ ਹੈਗਾਗਾ। ਬਾਕੀ ਬੇਨਤੀ ਜਿਹੜੇ ਦੂਰ ਵਾਲੇ ਵੀਰ ਆ, ਕਿਉਂਕਿ ਸਵੇਰ ਵੀਰੇ ਆਪਾਂ 7 ਵਜੇ ਸੌਦੇ ਚਲਾਉਣੇ ਹੁੰਨੇ ਆ, ਇੱਕ 11 ਵਜੇ ਤੱਕ ਵੀਰੇ ਫਾਰਮ ਤੇ ਹੁੰਨੇ ਆ। ਵਿੱਚ ਵੀਰ ਪੁੱਛ ਲੈਂਦੇ ਆ, ਵੀਰੇ ਫੇਰ ਕਿਤੇ ਚਲੇ ਜਾਂਦੇ ਹੋ? ਦੇਖੋ ਬਾਈ ਜੀ, ਜਾਣਾ ਕਿਤੇ ਨਹੀਂ ਹੁੰਦਾਗਾ, ਕਿਉਂਕਿ ਜਦੋਂ ਵੀਰੇ ਤੁਸੀਂ 48 ਗਾਵਾਂ ਤੇ ਆਉਣਾਗਾ, ਉਹ ਵੀਰੇ ਸਵੇਰ 7 ਤੋਂ 8 ਵਜੇ ਦੇ ਵਿੱਚ ਹੀ ਆਉਣ ਦੇ ਵਿੱਚ ਫਾਇਦਾ ਹੁੰਦਾ। ਇਹ ਗੱਲ ਮੈਂ ਦੁਬਾਰਾ ਵੀ ਬੋਲ ਦੇਣਾ, ਥੋੜਾ ਜਿਹਾ ਧਿਆਨ ਨਾਲ ਵੀਰੇ ਸੁਣ ਲਿਓ ਜਿਹੜੇ ਵੀਰਾਂ ਨੇ ਨਵਾਂ ਜੁੜਨਾ ਸਾਡੇ ਨਾਲ। ਤੁਸੀਂ ਸਾਡੇ ਕੋਲੋਂ ਵੀਰੇ ਗਊ ਖਰੀਦਣੀ ਆ ਤਾਂ ਸਵੇਰ ਵੀਰੇ 7 ਤੋਂ 8 ਵਜੇ ਦੇ ਵਿੱਚ ਆਉਣ ਦੇ ਵਿੱਚ ਫਾਇਦਾਗਾ, ਬਾਹਲਾ ਲੇਟ ਆਉਣ ਦੇ ਵਿੱਚ ਫਾਇਦਾ ਨਹੀਂ ਹੁੰਦਾ। ਕਿਉਂਕਿ ਵੀਰੇ ਜਿਹੜਾ ਅਸੀਂ ਇਹ ਨਗ ਵੇਚਦੇ ਆ, 45, 50, 55 ਗਾਵਾਂ ਜਿੰਨੀਆਂ ਵੀ ਲਾਟ ਤੇ ਲਾਉਣੇ ਆ, ਇਹ ਵੀਰੇ ਸਾਰੀ ਗੇਮ ਹੀ 2 ਤੋਂ 2.5 ਘੰਟਿਆਂ ਦੀ ਹੁੰਦੀ ਆ, ਪ੍ਰਮਾਤਮਾ ਦੀ ਕਿਰਪਾ ਸਦਕਾ। ਤੇ ਇਸ ਕਰਕੇ ਜਿਹੜੇ ਵੀਰਾਂ ਨੇ ਸਾਡੇ ਕੋਲੋਂ ਗਊ ਖਰੀਦਣੀ ਆ, ਕੋਈ ਵੀਰੇ ਬਾਹਲਾ ਲੇਟ ਆਉਣ ਦੇ ਵਿੱਚ ਫਾਇਦਾ ਨਹੀਂ। ਤੁਸੀਂ ਵੀਰੇ ਕਹੋਗੇ ਵੀ ਆਪਾਂ 10 ਵਜੇ ਜਾ ਕੇ Chhiniwal Kalan Dairy Farm ਤੋਂ ਗਾਂ ਲੈ ਲਓਗੇ, ਕਿਉਂਕਿ ਵੀਰੇ ਨਹੀਂ ਮਿਲਦੀਗੀ ਉਹ। ਇਸ ਕਰਕੇ ਵੀਰੇ, ਕਿਉਂਕਿ ਮਾਲ ਅਸੀਂ ਵੀਰੇ ਜਿੰਨਾ ਵੀ ਲੈਨੇ ਆ, ਕਿਉਂਕਿ ਵੀਰੇ ਪੁਰਾਣਾ ਕੰਮ ਹੋਣ ਦੇ ਨਾਂ ਤੇ ਆਪਣੀ ਬਾਈ ਜੀ ਜਾਣ ਪਛਾਣ ਵੀ ਬਹੁਤ ਕਾਫੀ ਮਾਤਰਾ 'ਚ ਦੂਰ ਦੂਰ ਹੈਗੀ ਆ ਫਾਰਮਰ ਵੀਰਾਂ ਨਾਲ, ਜਿਹੜੇ ਪਿੰਡਾਂ ਦੇ ਵਿੱਚ ਦਲਾਲੀ ਦਾ ਕੰਮ ਕਰਦੇ ਉਹ ਦਲਾਲ ਵੀਰਾਂ ਨਾਲ। ਤੇ ਬਾਕੀ ਵੀਰੇ ਪੁਰਾਣਾ ਕੰਮ ਹੋਣ ਦੇ ਨਾਂ ਤੇ ਮਾਲ ਬਾਈ ਜੀ ਦੇਖ ਕੇ ਨਿਰਖ ਪਰਖ ਨਾਲ ਲੈਨੇ ਆ, ਸਾਫ਼ ਮਾਲ ਲੈਨੇ ਆ ਵੀਰੇ, ਘਸਾਈ ਨਾਲ ਰੇਤ ਕੇ ਮਾਲ ਲੈਨੇ ਆ। ਕਿਉਂਕਿ ਵੀਰੇ ਜਦੋਂ ਅਸੀਂ ਗਊ ਖਰੀਦਦੇ ਆ, ਉਹਦੇ ਚਾਰ ਚੁਫੇਰੇ ਘੁੰਮ ਘੁੰਮ ਕੇ ਵੀਰੇ ਸਕੈਨ ਕਰ ਦਿੰਦੇ ਆ। ਉਦੋਂ ਪੰਜ ਚਾਰ ਬੰਦੇ ਅਸੀਂ ਹੁੰਨੇ ਆ, ਰਾਏ ਨਾਲ ਵੀਰੇ ਮਾਲ ਲੈਨੇ ਆ। ਤੇ ਫਿਰ ਉਹ ਵੀਰੇ ਲੈਣੀ ਵੀ ਗਊ ਭਾਅ ਚ ਆ। ਜਦੋਂ ਗਊ ਖਰੀਦਣੀ ਆ, ਅਸੀਂ ਉਹਦਾ ਇਹ ਸੋਚਦੇ ਆ ਵੀ ਆਪਣੀ ਇਹ ਕੈ ਮਿੰਟ 'ਚ ਵਿਕੂਗੀ। ਘੰਟਿਆਂ ਵਾਲਾ ਸਿਸਟਮ ਨਹੀਂ ਹੋਊਗਾ ਵੀਰੇ, ਮਿੰਟਾਂ ਦੇ ਵਿੱਚ ਉਹ ਵਿਕੂਗੀ ਜਿਹੜੀ ਤੁਹਾਡੀ ਵੀਰੇ ਚੰਗੀ ਸੋਚ ਸਮਝ ਕੇ ਖਰੀਦੀ ਹੋਊ, ਆਪ ਗਊ ਜਾ ਕੇ ਦੇਖ ਕੇ ਨਿਰਖ ਪਰਖ ਨਾਲ ਖਰੀਦੀ ਹੋਊ ਤੇ ਭਾਅ ਦੇ ਵਿੱਚ ਜਾਇਜ਼ ਹੋਊ, ਫਿਰ ਵੀਰੇ ਉਹ ਮਿੰਟਾਂ ਦੇ ਵਿੱਚ ਹੀ ਵਿਕਣੀ ਆ। ਜਿਵੇਂ ਤੁਸੀਂ ਆ ਕੈਮਰੇ ਸਾਹਮਣੇ ਜੋੜਾ ਦੇਖ ਰਹੇ ਹੋ ਵੀਰੇ, ਇਹ ਪਹਿਲੇ ਸੂਏ ਵੀਰੇ ਦੋਨੋਂ ਬੱਸੀਆਂ ਨੇ, ਦੰਦਾਂ ਦੇ ਵਿੱਚ ਵੀਰੇ ਬੱਚੀਆਂ ਨੇ, ਚਾਰ ਚਾਰ ਦੰਦ ਬੱਚੇ ਆ ਵੀਰੇ। ਇੱਕ ਆ ਮਾੜੀ ਮਾੜੀ ਸਿੰਗੀ ਆ, ਮੀਣੀ ਵਹਿੜ ਆ ਵੀਰੇ, ਇਹ ਵੀ ਪਲੂਣ ਆ। ਇੱਕ ਇਹਦੇ ਨਾਲ ਦਾ ਹੋਰ ਬੱਚਾ ਵੀਰੇ ਤੋਂ ਅੱਗੇ ਆ ਰਿਹਾ, ਦੇਖ ਸਕਦੇ ਹੋ, ਇਹ ਵੀ ਵੀਰੇ ਚਾਰ ਦੰਦ ਬੱਚਾ ਹੈਗਾਗਾ।
ਬਾਕੀ ਤੁਸੀਂ ਪਹਿਲੇ ਸੂਏ ਦੇ ਵਿੱਚ ਵੀਰੇ ਬੈੜਾ ਖਰੀਦ ਰਹੇ ਹੋ, ਆਹ ਬੱਚਾ ਵੀ ਵੀਰੇ ਚਾਰ ਦੰਦ ਆਗਾ। ਪਹਿਲੇ ਸੂਏ ਦੇ ਵਿੱਚ ਵੀਰੇ ਤਕਰੀਬਨ 15 ਨਗ ਤਾਂ ਪਹਿਲੇ ਸੂਏ ਵਾਲੇ ਹੁੰਦੇ ਆ ਇਹਦੇ ਵਿੱਚ, ਜਾਣੀ ਦੀ ਪਹਿਲੇ ਸੂਏ ਦੇ ਵਿੱਚ ਵੀ ਵੀਰੇ ਸਾਡੇ ਕੋਲੇ 35 ਕਿਲੋ ਤੱਕ ਬੱਚਾ ਮਿਲ ਸਕਦਾ। ਇਹ ਤੁਸੀਂ ਗਾਈਆਂ ਵੀਰੇ ਆਮ ਨਹੀਂ ਹੈਗੀਆਂ, ਵੱਡੇ ਕੱਦ ਬੇਲ ਦੇ ਵਿੱਚ ਵੀਰੇ ਮਾਲ ਹੁੰਦਾ। ਬਾਕੀ ਵਿੱਚ ਵੀਰ ਕਹਿੰਦੇ ਆ ਸੀਨੀ ਵਾਲੀਆਂ ਨੇ 50 ਗਾਵਾਂ 2 ਘੰਟਿਆਂ 'ਚ ਵੇਚਤੀਆਂ। ਵੀਰੇ ਉੱਥੇ ਉਹ ਗਾਈਆਂ ਦੇ ਪੁੱਤ ਵਿਕਦੇ ਆ। ਆਹ ਦੇਖ ਸਕਦੇ ਹੋ ਵੀਰ ਦੰਦ ਦੇਖ ਰਿਹਾਗਾ। ਬਾਕੀ ਤੁਸੀਂ ਜਿੰਨਾ ਵੀ ਮਾਲ ਵੀਰੇ ਲੈਣਾ ਹੁੰਦਾ, ਆਪਦਾ ਆਪ ਆ ਕੇ ਦੇਖ ਕੇ ਨਿਰਖ ਪਰਖ ਨਾਲ ਲੈ ਕੇ ਜਾਣਾਗਾ, ਕਿਉਂਕਿ ਜਦੋਂ ਜਿਹੜਾ ਵੀਰੇ ਇਹ 45 ਜਾਂ 50 ਗਾਵਾਂ ਵੇਚਦੇ ਆ, ਇਹ ਵੀਰੇ ਵਿਕਣਗੀਆਂ ਤਾਂ ਜੇ ਆਪਣੀ ਕੁਆਲਿਟੀ ਖਰੀਦੀ ਹੋਊ, ਮਿਹਨਤ ਨਾਲ ਮਾਲ ਖਰੀਦਿਆ ਹੋਊਗਾ ਤੇ ਰੇਟ ਦੇ ਵਿੱਚ ਜਾਇਜ਼ ਖਰੀਦਿਆ ਹੋਊਗਾ। ਕਿਉਂਕਿ ਅੱਜ ਕੱਲ੍ਹ ਵੀਰੇ ਸੋਸ਼ਲ ਮੀਡੀਆ ਦਾ ਯੁੱਗ ਆ, ਕੋਈ ਇਹ ਤਾਂ ਹੈ ਨਹੀਂ ਵੀ ਆਪਾਂ ਜਾਂ ਮੌਲੜ ਗਾਂ ਵੇਚ ਦਿਆਂਗੇ ਵੀਰੇ। ਅੱਜ ਤੁਸੀਂ ਐਰਸਰ ਜਰਸੀ ਦੇਖ ਸਕਦੇ ਹੋ, ਦੇਖੋ ਵੀਰੇ ਲੇਵੇ ਤੇ ਕਰਮ ਵਾਲੀ ਦੇਸੀ ਮਖਿਆਲ ਲਾਈ ਫਿਰਦੀ ਆ। ਬਾਕੀ ਵੈਰਾਈਟੀ ਤੁਹਾਡਾ ਜਿਹੜਾ ਵੀ ਸੁਪਨਾ ਵੀਰੇ, ਐਰਸਰ ਦੇ ਕਾਫੀ ਨਗ ਹੁੰਦੇ ਆ। ਦੇਖ ਸਕਦੇ ਹੋ ਬੱਚਾ ਵੀਰੇ ਐਰਸਰ ਦਾ, ਗਰਲੈਂਡੋ ਦੇ ਵਿੱਚ ਵੀ ਪਿਓਰ ਬੱਚੇ ਨੇ ਵੀਰੇ, ਜਰਸੀ ਦੇ ਬੱਚੇ ਵੀ ਟੌਪ ਦੇ ਨੇ, ਕਿਉਂਕਿ ਵੀਡੀਓ ਵਿੱਚ ਵੀਰੇ ਕੁੱਲ ਮਾਲ ਨਹੀਂ ਦਿਖਾਇਆ ਜਾਂਦਾਗਾ। ਬਾਕੀ ਜਿਹੜਾ ਤੁਹਾਨੂੰ ਦੱਸਤਾ, 18 ਤਰੀਕ ਨੂੰ ਸਵੇਰ ਵੀਰੇ 7 ਵਜੇ ਚਲਾਵਾਂਗੇ ਸੌਦੇ। ਆਹ ਗਰਲੈਂਡੋ ਦਾ ਬੱਚਾ ਆ ਗਿਆ ਵੀਰੇ, ਦੇਖੋ ਟੌਪ ਦਾ। ਹੁਣ ਤੁਹਾਨੂੰ ਕੱਲੀ ਕੱਲੀ ਗਾਂ ਤੇ ਵੀਰੇ ਵੀਡੀਓ ਨਹੀਂ ਕਵਰ ਕਰਕੇ ਦਿਖਾ ਸਕਦੇ ਗਏ। ਉਦੋਂ ਵੀਰੇ 48 ਨਗ ਹੋਣਗੇ, 21 ਬੈੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਹੋਣਗੀਆਂ, 27 ਬੈੜਾਂ ਵੀਰੇ ਸੂਣ ਵਾਲੀਆਂ ਹੋਣਗੀਆਂ, ਜਿਨ੍ਹਾਂ ਦਾ ਰੇਟ ਵੀਰੇ ਜਿਹੜਾ ਸ਼ੁਰੂਆਤ ਰੇਟ ਆ 65,000 ਤੋਂ ਵੀਰੇ ਆਪਣਾ ਸ਼ੁਰੂ ਹੁੰਦਾ ਰੇਟ। ਇਦੋਂ ਘੱਟ ਵਾਲਾ ਵੀਰ ਆਪਣੇ ਨੂੰ ਕੋਈ ਸੰਪਰਕ ਨਾ ਕਰੇ, ਕਿਉਂਕਿ ਹਰ ਇੱਕ ਦਾ ਵੀਰ ਦਾ ਸਮਾਂ ਬਰਬਾਦ ਹੁੰਦਾਗਾ। ਆਪਾਂ ਵੀਰੇ 65,000 ਤੋਂ ਸ਼ੁਰੂ ਕਰਦੇ ਆਂ ਕਰਮ ਵਾਲੀਆਂ ਨੂੰ। ਆਹ ਬੱਚਾ ਵੀ ਵੀਰੇ ਖੀਰਾ ਹੈਗਾ, ਜਿਹੜੀ ਚਿੱਟੀ ਬੱਸੀ ਦੇਖ ਸਕਦੇ ਹੋ, ਇਹ 12-13 ਦਿਨ ਦੀ ਕੱਚੀ ਹੈਗੀ। ਵਿਦ ਰਿਕਾਰਡ ਵੀਰੇ ਬੱਚੇ ਆਪਣੇ ਕੋਲੇ ਵਾਧੂ ਹੁੰਦੇ ਆ। ਬਾਕੀ ਵੀਰੇ 65 ਤੋਂ ਸ਼ੁਰੂ ਹੋ ਕੇ 68, 70, 72, 75, 80, 85 ਇਸ ਤਰ੍ਹਾਂ ਕਰਦਾ ਕਰਦਾ ਵੀਰੇ ਲੱਖ ਤੱਕ ਆਪਣਾ ਜਾਣੀ ਦੀ ਰੇਟ ਚਲਿਆ ਜਾਂਦਾਗਾ। ਤੇ ਤਕਰੀਬਨ ਵੀਰੇ 6 ਤੋਂ 7 ਸੌਦੇ ਆਪਣੇ ਕੋਲ ਕਿ ਵੀ 6 ਜਾਂ 7 ਜਾਂ 8 ਸੌਦੇ ਉਹ ਲੱਖ ਤੋਂ ਬਾਹਰ ਵੀ ਹੁੰਦੇ ਆ। ਉਹ ਵੀਰੇ ਜਿਵੇਂ 35 ਕਿਲੋ, 40 ਕਿਲੋ, 45 ਕਿਲੋ ਵਿੱਚ 50 ਕਿਲੋ ਦੁੱਧ ਵਾਲੇ ਵੀ ਵੀਰੇ ਦੋ ਚਾਰ ਬੱਚੇ ਆਪਣੇ ਕੋਲੇ ਹੁੰਦੇ ਆ। ਉਹਨਾਂ ਦੇ ਵੀਰੇ ਲੱਖ ਤੋਂ ਬਾਹਰ ਜਾਣਾ ਪਊਗਾ। ਉਹ ਵੀ ਕੋਈ ਬਾਹਲਾ ਬਾਹਰ ਨਹੀਂ ਵੀਰੇ, ਜਿਵੇਂ ਇੱਕ 10, 15 ਜਾਂ 20, 25, 30, 35 ਤੱਕ ਜਾ ਕੇ ਵੀਰੇ ਆਪਣੀਆਂ ਬ੍ਰੇਕਾਂ ਲੱਗ ਜਾਂਦੀਆਂ ਨੇ, ਉਹ ਐਂਡ ਹੁੰਦਾਗਾ। ਕੋਈ ਇਹ ਨਹੀਂ ਵੀ ਲੱਖ ਤੋਂ ਬਾਹਰ ਵੀਰੇ ਤੁਹਾਨੂੰ ਡੇਢ ਲਾਉਣਾ ਪਊ ਜਾਂ 1.70 ਲਾਉਣਾ ਪਊ, ਉਹ ਗੱਲ ਵੀਰੇ ਇੱਥੇ ਨਹੀਂ ਹੈਗੀਗੀ। ਬਾਕੀ ਜਦੋਂ ਤੁਸੀਂ ਸਾਡੇ ਫਾਰਮ ਤੇ ਆਉਣਾ ਵੀਰੇ, ਬਾਹਰੋਂ ਆਪਦਾ ਮਾਰਕੀਟ ਚੋਂ ਇੱਕ ਦਿਨ ਪਹਿਲਾਂ ਰੇਟ ਲਾਜ਼ਮੀ ਘੁੰਮ ਕੇ ਆਇਓ। ਇਹ ਅਸੀਂ ਹਰ ਇੱਕ ਵੀਡੀਓ 'ਚ ਬਾਰ-ਬਾਰ ਬੋਲਦੇ ਹਾਂ ਵੀਰੇ, ਰੇਟ ਘੁੰਮਣ ਦਾ ਅੰਦਾਜ਼ਾ ਇਹ ਹੋ ਜਾਂਦਾ ਕਿਉਂਕਿ ਆਪਾਂ ਚੀਜ਼ ਤੇ ਅੱਜ 70-80 ਹਜ਼ਾਰ ਰੁਪਇਆ ਖਰਚਣਾ, ਕਿਸੇ ਨੇ ਵੱਡੀ ਬੈੜ ਲੈਣੀ ਹੈ ਚਲੋ ਲੱਖ ਵੀ ਖਰਚਣਾਗਾ, ਤੇ ਉਹ ਚੀਜ਼ ਦੇ ਵੀਰੇ ਆਪਾਂ ਨੂੰ ਜਦੋਂ ਪਿੰਡਾਂ ਦੇ ਵਿੱਚੋਂ ਮਾਰਕੀਟ ਘੁੰਮੀ ਹੋਊਗੀ, ਆਪਾਂ ਨੂੰ ਰੇਟ ਦਾ ਅੰਦਾਜ਼ਾ ਹੋਊਗਾ।
ਪਹਿਲੀ ਗੱਲ ਤਾਂ ਜਦੋਂ ਵੀਰੇ ਤੁਸੀਂ ਆਪਣੀਆਂ ਗਾਈਆਂ ਤੇ ਖੜੋਗੇ, ਤੁਹਾਡਾ ਵੀਰੇ ਮਨ ਲੱਗੂ, ਤੁਸੀਂ ਪੈਰ ਗੱਡ ਕੇ ਇੱਕ ਥਾਂ ਤੇ ਖੜ ਜਾਓਗੇ, ਕਿਉਂਕਿ ਵੀਰੇ ਮਾਲ ਬਾਹਲਾ ਸੋਚ ਸਮਝ ਕੇ ਸਿਲੈਕਟਡ ਜਾਂ ਮਾਲ ਵੀਰੇ ਲਿਆ ਹੁੰਦਾ। 100 ਗਾਂ ਚੋਂ 5 ਗਊਆਂ ਮਸਾਂ ਸਿਲੈਕਟ ਆਉਂਦੀਆਂ ਸਾਡੇ। ਤੇ ਫਿਰ ਵੀਰੋ ਜਦੋਂ ਤੁਹਾਨੂੰ ਅਸੀਂ ਮੁੱਲ ਕਰਾਂਗੇ, ਤੁਸੀਂ ਵੀਰੇ 5 ਤੋਂ 10 ਮਿੰਟ ਦੇ ਵਿੱਚ ਸੌਦਾ ਖਰੀਦ ਲਓਗੇ। ਸੌਦਾ ਖਰੀਦ ਕੇ ਵੀਰੇ ਆਪਦੇ ਮੂੰਹੋਂ ਮੰਨੋਗੇ ਵੀ ਸਾਡਾ 15 ਤੋਂ 20 ਹਜ਼ਾਰ ਦਾ ਫਾਇਦਾ ਹੋਇਆਗਾ। ਫਾਇਦਾ ਉਹ ਵੀਰਾਂ ਨੂੰ ਨਜ਼ਰ ਆਊਗਾ ਜਿਹੜੇ ਵੀਰਾਂ ਦੀ ਮਾਰਕੀਟ ਇੱਕ ਦਿਨ ਪਹਿਲਾਂ ਘੁੰਮੀ ਹੋਊਗੀ। ਗਊ ਵੀ ਲੈ ਕੇ ਜਾਵੋਗੇ ਤੇ ਵੀਰੇ ਜਿਹਨੂੰ ਅਸੀਂ ਗਊ ਦਿੰਨੇ ਆ, ਇੱਕ ਗਊ ਵੇਚਣ ਦਾ ਟੀਚਾ ਨਹੀਂ ਹੁੰਦਾ ਵੀਰੇ, ਅਸੀਂ ਲੰਮਾ ਸਮਾਂ ਵੀਰਾਂ ਨਾਲ ਵਰਤਣਾ ਹੁੰਦਾਗਾ। ਜਿਹੜੀ ਦੁੱਧ ਦੀ ਕਪੈਸਿਟੀ ਹੁੰਦੀ ਆ ਵੀਰੇ 20 ਕਿਲੋ ਤੋਂ ਸ਼ੁਰੂ ਹੁੰਦੀ ਆ। ਜਿਹੜਾ 65 ਤੋਂ 70 ਵਾਲਾ ਬੱਚਾ ਹੋਊਗਾ ਉਹ 20 22 ਕਿਲੋ ਤੋਂ ਵੀਰੇ ਸ਼ੁਰੂ ਹੋਣਾ, 25 ਕਿਲੋ, 30 ਕਿਲੋ, 35 ਕਿਲੋ। ਜਿਹੜੇ ਬੱਚੇ ਵੀਰੇ ਲੱਖ ਤੋਂ ਬਾਹਰ ਆ, ਉਹਨਾਂ ਦੁੱਧ ਵੀਰੇ ਜਿਵੇਂ 40 ਕਿਲੋ, 45 ਕਿਲੋ, 50 ਕਿਲੋ ਤੱਕ ਵਾਲੇ ਬੱਚੇ ਮਿਲ ਜਾਂਦੇ ਆ। ਜਿਵੇਂ ਤੁਸੀਂ ਹੁਣ ਆਹ ਬੈੜ ਦੇਖ ਰਹੇ ਹੋ, ਕੱਚੀ ਆ ਵੀਰੇ 12 13 ਦਿਨ ਦੀ, ਇਹ ਵੈਦਰ ਕਾਟ ਵਾਲੇ ਬੱਚੇ ਹੁੰਦੇ ਆ। ਫਾਰਮ ਤੇ ਵੀਰੇ ਤਕਰੀਬਨ ਅੱਧੋਂ ਜ਼ਿਆਦਾ ਮਾਲ ਵੈਦਰ ਕਾਟ ਮਿਲੂ। ਆਪ ਕਿਹੜੇ ਸੀਮਨ ਦੀ, ਅੱਗੇ ਕਿਹੜਾ ਲੱਗਿਆ, ਮਦਰ ਕਿਹੜੇ ਦੀ ਆ, ਮੂੰਹ ਜ਼ਬਾਨੀ ਵੀਰੇ ਕਿਸੇ ਦਾ ਦੱਸਦੇ ਨਹੀਂ, ਕਿਸੇ ਨੂੰ ਗੁੰਮਰਾਹ ਨਹੀਂ ਕਰਦੇ। ਜਿੰਨਾ ਵੀਰੇ ਮੂਹਰੋਂ ਲਿਖਤੀ ਰੂਪ ਚ ਆਇਆ ਹੋਊਗਾ ਉਹ ਵੀਰਾਂ ਨੂੰ ਲਿਖਤੀ ਰੂਪ ਦੇ ਵਿੱਚ ਦੱਸਾਂਗੇ। ਜਿਹੜੀ ਇੱਕ ਵਾਰ ਦੁਬਾਰਾ ਵੀਡੀਓ ਕਵਰ ਕਰਾਂਗੇ ਉਹ 16 ਤਰੀਕ ਨੂੰ ਵੀਰੇ ਸਵੇਰ 10 ਵਜੇ ਵੀਡੀਓ ਦੁਬਾਰਾ ਫੇਰ ਆਪਣੇ YouTube channel ਤੇ ਚੱਲ ਪੂਗੀ। ਉਹਦੇ ਵਿੱਚ ਵੀਰੇ ਕੱਲਾ ਕੱਲਾ ਨਗ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਬਾਕੀ ਵੀਰੇ ਜਿੰਨਾ ਦੁੱਧ ਹੋਊਗਾ ਪ੍ਰੋਪਰ, ਜਿਹੜੇ ਨਗ ਜਿੰਨੇ ਸੂਏ ਹੋਣਗੇ, ਉਹ ਸਾਰਾ ਨਗਾਂ ਬਾਰੇ ਵੀਰੇ ਦੱਸਿਆ ਜਾਊਗਾ। ਜਿਹੜੇ ਵੀਰਾਂ ਨੇ ਆਪਣੇ ਨਾਲ ਜੁੜਨਾਗਾ ਉਹ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀਰੇ, ਕਿਉਂਕਿ ਵੀਡੀਓ ਜਦੋਂ ਬਣਾਉਣੇ ਆ ਜ਼ੋਰ ਬਹੁਤ ਲੱਗ ਜਾਂਦਾ, ਤੁਹਾਡੇ ਪਿਆਰ ਦੀ ਵੀਰੇ ਜ਼ਰੂਰਤ ਆ। ਤੁਸੀਂ ਪਿਆਰ ਸਾਨੂੰ ਜਿੰਨਾ ਦਿੱਤਾਗਾ, ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਵੀਰੇ ਸ਼ੁਕਰਗੁਜ਼ਾਰ ਆ, ਧੰਨਵਾਦ ਆ, thank you ਆ। ਸਾਡੇ ਕੋਲ ਸ਼ਬਦ ਨਹੀਂ ਤੁਹਾਡਾ ਧੰਨਵਾਦ ਕਰਨ ਨੂੰ। ਜਿਹੜੇ ਵੀਰ ਨਵੇਂ ਜੁੜੇ ਆਪਣੇ ਉਹ YouTube channel ਨੂੰ ਵੀਰੇ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਨਪਾ ਦਿਓ ਤੇ Facebook page ਤੇ Instagram page ਨੂੰ ਆਪਣੇ ਨੂੰ ਫੋਲੋ ਕਰ ਲਓ, ਜੋ ਆਉਣ ਵਾਲੀਆਂ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਵੀਰੇ ਸਭ ਤੋਂ ਪਹਿਲਾਂ ਮਿਲ ਸਕੇ। 16 ਤਰੀਕ ਨੂੰ ਇੱਕ ਵਾਰ ਵੀਡੀਓ ਫੇਰ ਕਵਰ ਕਰਾਂਗੇ, ਕੱਲਾ ਕੱਲਾ ਕਰਕੇ ਨਗ ਦਿਖਾਵਾਂਗੇ। ਉਦੋਂ ਜਿਹੜਾ 18 ਤਰੀਕ ਦਾ ਲਾਟ ਵੇਚ ਕੇ ਉਦੋਂ ਅਗਲਾ ਲਾਟ ਵੀਰੇ ਜਿਹੜਾ ਆਪਣਾ ਜਾਊਗਾ ਉਹ ਵੀਰੇ 25 ਤਰੀਕ ਦਾ ਜਾਊਗਾ। ਇਸ ਤਰ੍ਹਾਂ ਹਫਤੇ ਹਫਤੇ ਬਾਅਦ ਮਾਲ ਵੇਚਦੇ ਆ। ਮਗਰੋਂ ਪਿੱਛੋਂ ਕੋਈ ਵੀਰ ਨਾ ਆਵੇ, ਫਿਰ ਉਹ ਖਾਲੀ ਮੁੜਦਾ, ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਵੀਰੇ ਚੰਗੀ ਚੀਜ਼ ਖਰੀਦਣ ਦੇ ਲਈ, ਭਾਅ ਦੇ ਵਿੱਚ ਖਰੀਦਣ ਦੇ ਲਈ ਸਾਨੂੰ ਵੀ ਸਮਾਂ ਚਾਹੀਦਾ। ਇਸ ਕਰਕੇ ਵੀਰੇ ਆਪਾਂ ਮਾਲ ਲਾਟ ਤੇ ਹੀ ਵੇਚਦੇ ਆ। ਐਂਡ ਤੇ ਗੱਲ ਲਾਜ਼ਮੀ ਕਹਿਣਾ, ਕਿਤੋਂ ਵੀ ਚੀਜ਼ ਲੈਣੀ ਆ ਵੀਰੇ, ਸਾਰੀ ਚੀਜ਼ ਜੇ ਸਾਡੇ ਫਾਰਮ ਤੋਂ ਲੈਣੀ ਆ, ਦੇਖ ਕੇ ਆਪਦੀ ਵੀਰੇ ਨਿਰਖ ਪਰਖ ਨਾਲ ਖਰੀਦੋ, ਬਾਅਦ ਚੋਂ ਇਹ ਚੀਜ਼ ਦਾ ਲਾਂਭਾ ਕੋਈ ਨਹੀਂ ਹੁੰਦਾ। ਖਾਸ ਕਰਕੇ ਵੀਰੇ ਸਾਡੇ ਫਾਰਮ ਤੋਂ ਖਰੀਦਣ ਵਾਲੀ ਦੇਖ ਕੇ ਨਿਰਖ ਪਰਖ ਨਾਲ ਖਰੀਦੋ, ਲਾਂਭਾ ਕੋਈ ਨਹੀਂ ਹੈਗਾ। ਧੰਨਵਾਦ, ਸਤਿ ਸ੍ਰੀ ਅਕਾਲ।